ਜਿੰਨੇ ਜਾਣੇ ਖੜੇ ਆ ਇਹਨਾਂ ਨੂੰ ਆਮ ਇਹ ਜਿਹੜੇ ਜਿੰਨੇ ਸਪੈਸ਼ਲੀ ਇਸ ਬਾਰਡਰ ਤੇ ਸੀ ਜਿਹੜੇ ਇਹ ਸਾਰੇ ਦੇ ਵਿੱਚ ਇੱਕੋ ਗੱਲ ਤੁਸੀਂ ਮਹਿਸੂਸ ਕਰੋਗੇ ਗੱਲ ਕਰਕੇ ਵੀ ਇਹ ਨਹੀਂ ਲੱਗੂਗਾ ਵੀ ਪੁਲਿਸ ਔਖੀ ਹੈ। ਇਹ ਸਾਡੇ ਨਾਲ ਬੜਾ ਅੱਛਾ ਪਰਫੈਕਟ ਤਾਲਮੇਲ ਹੈ। ਉਸੇ ਕਰਕੇ ਕੱਲ੍ਹ ਵੀ ਕਾਮਯਾਬੀ ਸਾਡੀ ਇਸੇ 'ਚ ਰਹੀ। ਦੋ ਹੀ ਕਾਰਨ ਸੀ, ਪੁਲਿਸ ਦਾ ਜਾਬਤਾ, ਪੁਲਿਸ ਦੇ ਅਫਸਰਾਂ ਵੱਲੋਂ ਬਰੀਫਿੰਗ ਤੇ ਕਿਸਾਨਾਂ ਵੱਲੋਂ ਇਸ ਗੱਲ ਦਾ ਵੀ ਸਾਲ ਤੋਂ ਸਾਡੀ ਟੇਕ ਕੇਅਰ ਕਰ ਰਹੇ ਆ, ਜਿਹੜੀ ਕੋਈ ਬਿਮਾਰ ਆ, ਕੋਈ ਹੋਰ ਆ, ਉਹਦੀ ਦਵਾ ਦਾਰੂ ਲਿਆ ਰਹੇ ਆ। ਤੇ ਇਸ ਕਰਕੇ ਉਹਨਾਂ ਨੇ ਵੀ ਪਹਿਲਾਂ ਤਿਆਰੀ ਸੀ ਇਹਨਾਂ ਦੀ, ਪੂਰੀ ਲੜਨ ਦੇ ਮੂਡ ਦੇ ਵਿੱਚ ਸੀ, ਡਾਂਗ ਸੋਟੇ ਤੇ ਬਾਕੀ ਸਾਰਾ ਇੰਤਜ਼ਾਮ ਕੀਤਾ ਸੀ, ਪਰ ਅਲਟੀਮੇਟਲੀ ਕੋਈ ਵੀ ਨਹੀਂ ਹੋਇਆ, ਬੜਾ ਸਮੂਥਲੀ ਹੋਇਆ। ਹੁਣ ਵੀ ਜਿਹੜੇ ਕੋਈ ਟਰੈਕਟਰ ਟਰਾਲੀ ਲੈ ਕੇ ਜਾਣਾ ਚਾਹੁੰਦੇ ਆ, ਅਸੀਂ ਉਹਨਾਂ ਨੂੰ ਫੈਸਿਲਿਟੇਟ ਵੀ ਕਰ ਰਹੇ ਹਾਂ ਵੀ ਉਹ ਲੈ ਕੇ ਚਲੇ ਜਾਣ।
ਕਿਉਂਕਿ ਇੱਕ ਜਗ੍ਹਾ ਤੇ ਟਰਾਲੀਆਂ, ਟਰੈਕਟਰ, ਸਮਾਨ ਰੱਖਿਆ ਜਾ ਰਿਹਾ, ਲੱਗਦਾ ਕਿ ਜਿਹੜੇ ਕਾਫੀ ਸਮੇਂ ਤੋਂ ਨਹੀਂ ਆਏ, ਉਹ ਆ ਕੇ ਆਇਡੈਂਟੀ ਦੇ ਕੇ ਅੰਦਰ ਲੈ ਸਕਦੇ?
ਨਹੀਂ, ਉਹ ਇਸ ਤੋਂ ਨਾ 3 ਕਿਲੋਮੀਟਰ ਦੂਰ ਹੈ।
ਜੀ ਜੀ ਖਨੌਰੀ।
ਅਸੀਂ ਹਾਂ ਓਪਨ ਵੇਅਰ ਹਾਊਸ ਟਾਈਪ ਉਹਨੂੰ ਕਹਿ ਸਕਦੇ ਹਾਂ, ਉਹ ਬਣਾਇਆ। ਪਰ ਉਹਦੇ ਵਿੱਚ ਨਾ ਕੋਈ ਸਾਨੂੰ ਇਹ ਡਰ ਹੈ ਵੀ ਕੋਈ ਕਿਸੇ ਦੀ ਟਰਾਲੀ ਨਾ ਲੈ ਜੇ।
ਜੀ।
ਉਹਦੇ 'ਚ ਕਿਹਾ ਵੀ ਕੋਈ ਸਬੂਤ ਦਿਖਾ ਕੇ ਤੇ ਜਾਂ ਆਪਦੇ ਤਿੰਨ ਬੰਦੇ ਚਾਹੀਦੇ ਆ, ਜਿਹੜਾ ਆਧਾਰ ਕਾਰਡ ਨਾਲ ਲੈ ਕੇ, ਜਿਹਦੇ ਵਿੱਚੋਂ ਪ੍ਰੋਪਰਲੀ ਆਇਡੈਂਟੀਫਾਈਡ ਬੰਦੇ ਹੋਣ, ਉਹ ਆਪਦਾ ਦਿਖਾ ਕੇ, ਕੋਈ ਐਵੀਡੈਂਸ ਹੈਗਾ ਟਰਾਲੀ ਦਾ ਤਾਂ ਦਿਖਾ ਕੇ, ਤੇ ਜੇ ਨਹੀਂ ਐਵੀਡੈਂਸ ਹੈਗਾ ਤਾਂ ਫਿਰ ਉਹਦੇ ਵਿੱਚ ਤਿੰਨ ਬੰਦੇ ਜਿਨ੍ਹਾਂ ਦੇ ਮੋਬਾਈਲ ਨੰਬਰ ਵੀ ਨੋਟ ਕਰਾਂਗੇ, ਟਰਾਲੀ ਦੇ ਨਾਲ ਫੋਟੋ ਵੀ ਖਿੱਚਾਂਗੇ ਤਾਂ ਕਿ ਰਿਕਾਰਡ ਵੀ ਪ੍ਰੋਪਰ ਹੈ, ਜੇ ਵੀ ਕਿਸੇ ਦੀ ਕੋਈ ਟਰਾਲੀ ਨੂੰ ਲੈ ਜੇ ਉਹ ਵੀ ਲਿਜਾ ਸਕਦੇ ਆ।
ਜੀ।
ਟਰੈਕਟਰ ਦੇ ਜਿਨ੍ਹਾਂ ਦੇ ਕਾਗਜ਼ ਹੈਗੇ ਆ, ਉਹ ਆਪਦੇ ਕਾਗਜ਼ ਦਿਖਾਉਣ, ਉਹ ਵੀ ਨਾਲ ਗਵਾਹ ਵਿਦ ਆਧਾਰ ਕਾਰਡ ਲੈ ਕੇ ਆਉਣ, ਉਹਨਾਂ ਦੇ ਟਰੈਕਟਰ ਵੀ ਦੇ ਦਿੱਤੇ ਜਾਣਗੇ। ਜਿਹੜੇ ਕਈ ਵਾਰ ਕਾਗਜ਼ ਗੁਆਚੇ ਆ, ਗੁਆਚਿਆਂ ਦੇ ਨਾਲ ਵੀ ਸਾਨੂੰ ਤਿੰਨ ਜਾਣੇ ਚਾਹੀਦੇ, ਇੱਕ ਆਦਮੀ ਨਾਲ ਦੋ ਗਵਾਹ, ਤੇ ਜਿਨ੍ਹਾਂ ਦੇ ਆਇਡੈਂਟੀ ਕਾਰਡ ਹੋਣਗੇ ਉਹਨਾਂ ਨੂੰ ਵੀ ਅਸੀਂ ਫੈਸਿਲਿਟੇਟ ਕਰ ਰਹੇ ਹਾਂ।
ਜੀ। ਜੀ। ਸਰ, ਸ਼ੰਭੂ ਬਾਰਡਰ ਖਾਲੀ ਹੋ ਚੁੱਕਿਆ ਤਕਰੀਬਨ, ਜਿਹੜੇ ਆਵਾਜਾਈ ਚੱਲ ਰਹੀ ਹੈ ਜੀ, ਤੇ ਜੇ ਖਨੌਰੀ ਦੀ ਗੱਲ ਕਰੀਏ ਤਾਂ ਕਿੰਨਾ ਕੁ ਸਮਾਂ ਜਿਹੜਾ ਹੈਗਾ?
ਇਹਦੇ ਨਾ ਜੀ ਸ਼ੰਭੂ ਨਾਲੋਂ ਲਗਭਗ ਇੱਥੇ ਡਬਲ ਦੇ ਕਰੀਬ ਉਹ ਸੀਗਾ, ਟਰਾਲੀਆਂ ਹੀ ਜ਼ਿਆਦਾ ਸੀ। ਤੇ ਜਿਹੜੇ ਇਹਦੇ ਇਸ ਏਰੀਏ ਦੇ ਮਾਲਵੇ ਦੇ ਉੱਘੇ ਨੇਤਾ ਜਿਹੜੇ jagjit singh dallewal ਆ ਜਿਹੜੇ, ਉਹ ਉਹਨਾਂ ਦਾ ਇਹੀ ਇੱਥੇ ਹੈੱਡਕੁਆਟਰ ਸੀਗਾ। ਤੇ ਕੱਲ੍ਹ ਵੀ ਜਦੋਂ ਆਪਰੇਸ਼ਨ ਸ਼ੁਰੂ ਹੋਇਆ ਉਦੋਂ 600-700 ਦੇ ਕਰੀਬ ਆਦਮੀ ਸੀ, ਫਿਰ ਆਸੇ-ਪਾਸੇ ਨਿਕਲ ਕੇ ਚਲੇ ਗਏ, ਫਿਰ ਅਲਟੀਮੇਟਲੀ ਡਿਟੇਨ ਹੋਏ।
ਜੀ।
ਇਸ ਕਰਕੇ ਉਸ ਨਾਲੋਂ ਡਬਲ ਹੈ। ਤੁਸੀਂ ਦੇਖਿਆ ਵਾਰ ਫੁਟਿੰਗ ਤੇ ਉਹ ਚੱਲ ਰਿਹਾ ਉਹਦੇ ਕੰਮ ਤੇ। ਜਿਹੜੇ ਕਿਸਾਨ ਵੀ ਕੋਈ ਆਈ ਜਾ ਰਹੇ ਆ, ਜਿਹੜੇ ਉਹ ਲੈ ਕੇ ਜਾਣਾ ਚਾਹੁੰਦੇ ਆ, ਉਹਨਾਂ ਨੂੰ ਵੀ ਅਸੀਂ ਫੈਸਿਲਿਟੇਟ ਕਰਦੇ ਹਾਂ।
ਸਰ, ਉਸ ਪਾਸੇ ਸਮਰਥਨ ਪੂਰਾ ਮਿਲ ਰਿਹਾ ਜੀ ਪਰਲੇ ਪਾਸੇ ਲੁਧਿਆਣੇ ਤੋਂ?
ਨਹੀਂ, ਪਰਲੇ ਪਾਸੇ ਸਮਰਥਨ ਨਾ ਮਿਲਣ ਦਾ ਕੋਈ ਕਾਰਨ ਹੀ ਨਹੀਂ। ਉਹਨਾਂ ਨੂੰ ਅਸੀਂ ਕਿਹਾ ਵੀ ਆਪਦੇ ਤੁਸੀਂ ਜਿਹੜੇ ਉਹ ਬੈਰੀਕੇਡ ਜੇ ਲਾਏ ਆ, ਉਹ ਜਿਹੜੇ ਕੰਕਰੀਟ ਦੇ ਲਾਏ ਆ, ਉਹਨੂੰ ਤੁਸੀਂ ਖੋਲੋ, ਸਾਡੇ ਆਪਦੇ ਉਹਨੂੰ ਕਰਾਂ।
ਜੀ। ਬਿਲਕੁਲ।
ਪਰ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਨਾ ਚਾਹੂੰਗਾ, ਇਕੱਲਾ ਸ਼ਹਿਰੀਆਂ ਵੱਲੋਂ ਨਹੀਂ, ਇੱਥੋਂ ਦੇ ਜਿਹੜੇ ਪੇਂਡੂ ਇਲਾਕੇ ਦੇ ਲੋਕ ਆ, ਜਿਹੜਿਆਂ ਦੀ ਜ਼ਮੀਨ ਇੱਧਰ ਆ, ਬੱਚੇ ਉੱਧਰ ਪੜ੍ਹਦੇ ਆ, ਆਪਸ 'ਚ ਰਿਸ਼ਤੇਦਾਰੀਆਂ, ਸਾਕ ਸਕੀਰੀਆਂ, ਜਿਨ੍ਹਾਂ ਨੂੰ ਦਿੱਕਤ ਆ ਰਹੀ ਸੀ, ਉਹਨਾਂ ਵੱਲੋਂ ਵੀ, ਭਾਵੇਂ ਕਿ ਉਹ ਕਿਸਾਨਾਂ ਨਾਲ ਹਮਦਰਦੀ ਰੱਖਦੇ ਆ, ਉਹਨਾਂ ਵੱਲੋਂ ਸਾਨੂੰ ਵਧਾਈ ਦੀਆਂ ਕਾਲਾਂ ਤੇ ਵਧਾਈ ਦੇ ਮੈਸੇਜ ਆ ਰਹੇ ਆ ਤੇ ਉਹ ਲੋਕ ਵੀ ਬਹੁਤ ਖੁਸ਼ ਆ।
ਜੀ ਜੀ। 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 ਜੀ।
ਤੇ ਅਸੀਂ ਇਸ ਕਰਕੇ ਖੁਸ਼ ਆ ਵੀ ਜਿਹੜੇ ਸਾਲ ਤੋਂ ਕਿਸਾਨ ਬੈਠੇ ਸੀਗੇ, ਉਹ ਆਪਦੇ ਖੇਤਾਂ 'ਚ ਜਾਣਗੇ, ਆਪਦੀ ਜਿਹੜੀ ਫਸਲ ਪੱਕੀ ਆ, ਫਸਲ ਤਿਆਰ ਹੋ ਰਹੀ ਹੈ, ਜਿਹਦੀ ਕਿਸਾਨ ਦੀ ਤਾਂ ਫਸਲ ਨਾਲ ਹੈ, ਆਪਦੀ ਫਸਲ ਵੇਚ ਵੱਟ ਕੇ, ਆਪਦੀ ਸਾਂਭ ਸੱਟ ਕੇ ਫਿਰ ਉਹ ਜਿਹੜਾ ਆਪਦਾ ਗਾਂਹ ਅਗਲੇ ਆਪਦੇ ਕਾਰੋਬਾਰ ਕਰਦੇ।
ਜੀ।
सर, किसान कह रहे कि दोबारा फिर हम आएंगे, यहीं पर बॉर्डर पर बैठेंगे।
हम कौन सा रिटायर हो रहे हैं, हम भी यही हैं।
सर, महिलाएं कह रही कि भाई वो
ਇਹ ਸੀ ਮਨਦੀਪ ਸਿੰਘ ਸਿੱਧੂ। ਧੰਨਵਾਦ ਜੀ ਬਹੁਤ ਬਹੁਤ।
ਆਵਾਮ ਲਈ, ਰੋਡ ਲੋਕਾਂ ਦੇ ਲਈ ਬਹੁਤ ਦਿੱਕਤ ਹੈ। ਕਦੋਂ ਜਿਹੜੇ ਵਾਹਨ ਨੇ ਗੱਤੇ ਰੋਡ ਪਟਿਆਲਾ, ਪੰਜਾਬ ਦੇ ਕਦੋਂ ਤਾਂ ਉਹ ਜ਼ਰੂਰ ਲੋਕਾਂ ਦੇ ਨਾਲ ਜ਼ਰੂਰ ਡੀਆਈਜੀ ਪਟਿਆਲਾ ਆ ਜਿਹੜੇ ਨੇ ਉਹ ਗੱਲਬਾਤ ਕਰਦੇ ਹੋਏ ਨਜ਼ਰ ਆ ਰਹੇ, ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਨੇ, ਜਾ ਰਹੇ ਨੇ।
ਕੋਈ ਮੈਂ ਕਰਦਾ ਜੀ ਮੈਂ।